ਸਾਰੀ ਬੇਇੱਜ਼ਤੀ ਕਰਾ ਕੇ ਰੱਖਤੀ ਇਹਨਾਂ ਨੇ। Mummy, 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 mummy,
ਵੇ ਕੀ ਰੌਲਾ ਪਾਇਆ ਤੂੰ? ਹੈ, ਕੀ ਹੋਇਆ ਤੈਨੂੰ?
ਮੈਨੂੰ 10,000 ਰੁਪਏ ਚਾਹੀਦਾ ਬਸ।
ਕਿਹੜਾ 10,000 ਤੈਨੂੰ ਚਾਹੀਦਾ ਆ? ਹੈ?
ਮੈਂ ਮੁੰਡਿਆਂ ਲਾਗੇ ਨਾ ਬਾਹਰ ਖਲੋਤਾ ਸੀ, ਉਹ ਚੱਲੇ ਸੀ ਪਾਰਟੀ ਤੇ, ਮੈਨੂੰ ਕਹਿੰਦੇ ਤੂੰ ਵੀ ਤਿਆਰ ਬਾਰ ਹੋ ਗਿਆ, ਤੈਨੂੰ ਵੀ ਖੜਦੇ ਆ। ਤੇ ਆਹ ਵੀ ਤੇਰੇ ਸਾਹਮਣੇ ਮੈਂ ਤਿਆਰ ਬਾਰ ਹੋ ਕੇ ਘਰੋਂ ਗਿਆ ਵਾਂ, ਤੇ ਉਹ ਕਹਿੰਦੇ ਤੂੰ ਪੈਸੇ ਕਿੰਨੇ ਲੈਂਦੇ ਆ? ਤੇ ਮੈਂ ਕਿਹਾ ਮੇਰੇ ਕੋਲ ਤਾਂ ਪੈਸਾ ਕੋਈ ਹੈ ਨਹੀਂਗਾ। ਤੇ ਉਹ ਕਹਿੰਦੇ ਕਿ ਡੈਡੀ ਤੇਰਾ ਬਾਹਰ ਆ, ਭਰਾ ਤੇਰਾ ਕਮਾਉਂਦਾ, ਤੇਰੀ ਜੇਬ 'ਚ ਇੱਕ ਰੁਪਈਆ ਨਹੀਂ। ਇੰਨਾ ਉਹਨਾਂ ਨੇ ਮੈਨੂੰ ਜਲੀਲ ਕੀਤਾ, ਇੰਨਾ ਜਲੀਲ ਕੀਤਾ, ਉਹ ਤੂੰ ਪੁੱਛ ਹੀ ਕੱਖ ਨਾ ਤੂੰ। ਤੇ ਉਹਨਾਂ ਕੋਲ ਆਈਫੋਨ ਆ ਸਾਰਿਆਂ ਕੋਲ। ਨਾਲੇ ਆਹ ਕੀ ਆ, ਮੇਰੇ ਸਾਰੇ ਯਾਰਾਂ ਕੋਲ ਨਾ ਆਈਫੋਨ ਆ, ਤੇ ਆਹ ਤੁਸੀਂ ਮੈਨੂੰ ਕੀ ਦਿੱਤਾ ਇਹੋ ਜਿਹਾ ਫੋਨ? ਤਾਂ ਅੱਜ ਕੱਲ੍ਹ ਬੁੱਢੇ ਨਹੀਂ ਰੱਖਦੇ ਜਿਹੋ ਜਿਹਾ ਮੈਨੂੰ ਦਿੱਤਾ। ਆਹ ਚੁੱਕੋ ਆਪਣਾ ਫੋਨ ਤੁਸੀਂ। ਆਹੋ।
ਨਹੀਂ, ਤੈਨੂੰ ਕਿਹੜਾ ਫੋਨ ਚਾਹੀਦਾ? ਨਾਲੇ ਤੇਰੇ ਡੈਡੀ ਨੇ ਕਿਹਾ ਆ, ਜਿੰਨੀ ਦੇਰ ਪੜ੍ਹੇਂਗਾ ਨਾ ਉਨੀ ਦੇਰ ਤੈਨੂੰ ਕੋਈ ਫੋਨ ਨਹੀਂ ਮਿਲਣਾ, ਇਹੋ ਹੀ ਫੋਨ ਰੱਖ।
ਕਿਉਂ ਨਹੀਂ ਮਿਲਣਾ ਫੋਨ? ਸਾਰੇ ਯਾਰ ਮੇਰੀ ਬੇਇੱਜ਼ਤੀ ਕਰਨ ਦੇ ਕਿ ਤੂੰ ਕੀ ਰੱਖਿਆ ਵਾ।
ਤੇ ਜਾ ਲੱਲਾ ਜਿਹੜੇ ਤੈਨੂੰ ਲਿਆ ਕੇ ਦਿੰਦੇ ਫੋਨ, ਅਸੀਂ ਤੇ ਨਹੀਂ ਲਿਆ ਕੇ ਦੇਣਾ।
ਲੋਕੀ ਪਤਾ ਘਰ ਬਾਹਰ ਕੀ ਕਹਿੰਦੇ ਆ? ਕਹਿੰਦੇ ਡੈਡੀ ਤੇਰਾ ਬਾਹਰ ਆ, ਭਰਾ ਤੇਰਾ ਕਮਾਉਂਦਾ, ਤੇ ਤੁਹਾਡੇ ਪੈਸੇ ਜਾਂਦੇ ਕਿੱਥੇ ਆ?
ਅੱਛਾ, ਕਿਹੜਾ ਕੰਜਰ ਆਂਦਾ ਤੈਨੂੰ ਜਾਂਦੇ ਕਿੱਥੇ ਆ? ਲੋਕਾਂ ਨੂੰ ਇਹ ਨਹੀਂ ਪਤਾ ਘਰ 'ਚ ਖਰਚੇ ਕਿੰਨੇ ਆ, ਤੇਰੀ ਪੜ੍ਹਾਈ ਦਾ ਕਿੰਨਾ ਖਰਚਾ ਆ।
ਭਰਾ ਕਦੀ ਗੱਡੀ ਤੇ ਜਾਂਦਾ, ਕਦੀ ਮੋਟਰਸਾਈਕਲ ਤੇ ਜਾਂਦਾ, ਮੈਨੂੰ ਤੁਸੀਂ ਸਾਈਕਲ ਦਿੱਤਾ ਟੁੱਟਾ ਜਿਹਾ। ਲੋਕੀ ਪਤਾ ਕਿੰਨੀ ਬੇਇੱਜ਼ਤੀ ਕਰਦੇ, ਉਹ ਆਂਦੇ ਤੇਰੇ ਨਾਲ ਹਰੇ ਸ਼ਰੀਕੇਬਾਜ਼ੀ ਕਰਦੇ ਆ।
ਜਦੋਂ ਤੇਰਾ ਭਰਾ ਵੀ ਤੇਰੇ ਜਿੱਡਾ ਸੀ ਨਾ, ਉਹਨੂੰ ਵੀ ਅਸੀਂ ਗੱਡੀਆਂ ਮੋਟਰਸਾਈਕਲ ਨਹੀਂ ਦਿੰਦੇ। ਤੂੰ ਵੀ ਉਹਦੇ ਜਿੱਡਾ ਹੋ ਜਾਏਗਾ ਤਾਂ ਸਭ ਕੁਝ ਤੈਨੂੰ ਵੀ ਮਿਲੇਗਾ।
ਮੈਨੂੰ ਨਹੀਂ ਪਤਾ, ਮੈਨੂੰ ਚਾਹੀਦਾ ਬਸ, ਮੈਨੂੰ ਨਹੀਂ ਪਤਾ।
ਕਾਹਦਾ ਰੌਲਾ ਪੈਣ ਡਿਆ ਬਾਹਰ? ਮੈਂ ਵੇਖਾਂ ਸਹੀ ਜਰਾ।
ਚੁੱਪ ਕਰਕੇ ਤੇ ਬਹਿ ਜਾ, ਤੈਨੂੰ ਮੈਂ ਦੱਸਾਂ। ਚਾਹੀਦਾ ਤੈਨੂੰ ਫੋਨ, ਚਾਹੀਦੇ ਤੈਨੂੰ ਪੈਸੇ, ਦਿੰਨੀ ਤੈਨੂੰ ਮੈਂ ਪੈਸੇ ਚੰਗੀ ਤਰ੍ਹਾਂ ਹੀ।
ਕੀ ਗੱਲ, ਕਾਹਦਾ ਰੌਲਾ ਪਾਇਆ ਇੱਥੇ?
ਇਹਨੂੰ ਪੁੱਛ ਲੈ ਜਿਹਨੇ ਰੌਲਾ ਪਾਇਆ ਆ।
ਕੀ ਗੱਲ ਆ ਓਏ, ਕੀ ਚਾਹੀਦਾ ਤੈਨੂੰ?
ਮੈਨੂੰ ਨਹੀਂ ਪਤਾ, ਮੈਨੂੰ ਚਾਹੀਦੇ ਪੈਸੇ ਤੇ ਫੋਨ ਚਾਹੀਦਾ ਮੈਨੂੰ।
ਕਿੱਥੋਂ ਦੇ ਦਈਏ ਤੈਨੂੰ ਪੈਸੇ? ਤੈਨੂੰ ਦੇਈ ਦੇ ਦੇ ਆ ਮਹੀਨੇ ਦੇ, ਤੇਰਾ ਖਰਚਾ ਖੁਰਚਾ ਸਕੂਲ 'ਚ ਲੱਗਣਾ।
ਮੇਰੇ ਯਾਰਾਂ ਦੋਸਤਾਂ ਕੋਲ ਪੈਸੇ ਜੇਬੇ 'ਚ ਹੁੰਦੇ, ਫੋਨ ਸਾਰਾ ਕੁਝ ਜੇਬੇ 'ਚ ਹੁੰਦਾ ਵਾ, ਤੇ ਮੈਨੂੰ ਤੁਸੀਂ ਕੱਖ ਨਹੀਂ ਲੈ ਕੇ ਦਿੰਦੇ।
ਨਹੀਂ, ਜੇ ਕਿਸੇ ਦਾ ਮੂੰਹ ਲਾਲ ਹੋਏ ਨਾ ਤੇ ਆਪਣਾ ਚਪੇੜਾ ਮਾਰ ਕੇ ਨਹੀਂ ਕਰ ਲਈਦਾ। ਯਾਰਾਂ ਦੋਸਤਾਂ ਪਿੱਛੇ ਨਹੀਂ ਲੱਗੀਦਾ ਹੁੰਦਾ। ਜਿੰਨੇ ਕ ਪੈਸੇ ਮਿਲਦੇ ਉਹਨੇ ਕੁ 'ਚ ਗੁਜ਼ਾਰਾ ਕਰ। ਜੇ ਯਾਰ ਦੋਸਤ ਨਹਿਰੇ ਪੈ ਜਾਣਗੇ, ਪੈ ਜੀ ਉਹਨਾਂ ਪਿੱਛੇ ਫਿਰ।
ਬਾਹਰ ਤੇਰੇ ਕੋਲ ਤਾਂ ਸਭ ਕੁਝ ਹੈਗਾ ਵਾ, ਸਾਰੇ ਬਾਹਰ ਵੀ ਕਹਿੰਦੇ ਆ, ਕਹਿੰਦੇ ਇਹਨੂੰ ਸਾਰਾ ਕੁਝ ਦਿੱਤਾ, ਮੋਟਰਸਾਈਕਲ, ਗੱਡੀ, ਇਹਦੇ ਕੋਲ ਸਭ ਕੁਝ, ਮੈਨੂੰ ਤੁਸੀਂ ਸਾਈਕਲ ਦਿੱਤਾ ਵਾ।
ਤੇ ਮੈਂ ਕੋਈ ਚੋਰੀਆਂ ਠੱਗੀਆਂ ਨਹੀਂ ਮਾਰੀਆਂ, ਮੈਂ ਪੜ੍ਹ ਲਿਖ ਕੇ ਕੰਮ ਤੇ ਲੱਗਾ ਤੇ ਮੈਂ ਆਪ ਬਣਾਇਆ ਸਾਰਾ ਕੁਝ। ਪਲੱਸ 2 ਕਰ ਲਾ, ਤੈਨੂੰ ਵੀ ਲੈ ਦਾਂਗੇ ਮੋਟਰਸਾਈਕਲ। ਘਰਾਂ ਦੇ ਕਿੰਨੇ ਖਰਚੇ ਆ ਪਤਾ ਤੈਨੂੰ ਕੁਝ? ਤੂੰ ਤਾਂ ਸਵੇਰੇ ਉੱਠਣਾ, ਖਾ ਕੇ ਨਿਕਲ ਜਾਣਾ ਤੂੰ ਕਾਲਜ ਨੂੰ। ਕੋਈ ਸਿਲੰਡਰ, ਕੋਈ ਗੈਸ, ਕਿੰਨੀਆਂ ਚੀਜ਼ਾਂ ਘਰ ਲਿਆਉਣ ਵਾਲੀਆਂ ਨੇ। ਤੂੰ ਆ ਚੰਗਾ ਭਲਾ ਗਿਆ, ਆ ਕੇ ਬਾਹਰੋਂ ਬੋਲਣਾ ਪਿਆ ਇੱਥੇ।
ਆਹ ਕੁਝ ਨਹੀਂ ਮੈਨੂੰ ਪਤਾ, ਮੈਨੂੰ ਪੈਸੇ ਤੇ ਫੋਨ ਦੋਵੇਂ ਚਾਹੀਦੇ ਸ਼ਾਮਾਂ ਨੂੰ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਆਇਆ ਵਾਂ ਕਿ ਭਰਾ ਤੁਹਾਡੇ ਦੀ ਜੇਬ 'ਚ ਸ਼ਾਮੀ ਫੋਨ ਤੇ ਪੈਸੇ ਹੋਣਗੇ ਤੇ ਕਰਾਂਗੇ ਪਾਰਟੀ। ਹੁਣ ਮੈਨੂੰ ਨਹੀਂ ਪਤਾ, ਜਿੱਥੋਂ ਤੁਸੀਂ ਮਰਜ਼ੀ ਦਿਓ।
ਜਿੱਥੋਂ ਮਿਲਦਾ ਨਾ ਲੱਲਾ, ਸਾਡੇ ਕੋਲ ਨਹੀਂ ਹੈਗਾ।
ਜੇ ਐਡੀ ਆਕੜ ਆ ਨਾ ਤੇ ਯਾਰ ਦੋਸਤਾਂ 'ਚ ਟੋਰ ਬਣਾਉਣੀ ਆ। 12 ਵਜੇ ਆ ਜਾਣਾ ਨਾ ਕਾਲਜ ਤੋਂ, ਤੈਨੂੰ ਅੱਧੇ ਦਿਨ ਤੇ ਲਵਾਉਣਾ ਕਿਤੇ ਦੁਕਾਨ ਤੇ ਇੱਕ, ਤਾਂ ਤੈਨੂੰ ਪਤਾ ਲੱਗੂ ਪੈਸਾ ਕਿੱਦਾਂ ਕਮਾਇਆ ਜਾਂਦਾ। ਆਪਣੇ ਪੈਸੇ ਜੋੜ ਤੇ ਆ ਮੋਬਾਈਲ ਤੇ ਪੈਸੇ ਜਿੱਥੋਂ ਮਰਜ਼ੀ ਲੈ ਲਾ। ਅਸੀਂ ਤੇ ਜਿੰਨੇ ਕੁ ਦਿੰਨੇ ਆ ਨਾ ਉਹਨੇ ਕੁ ਦੇਣਾ ਹੀ ਓ।
ਸਿਰ ਤੇ ਹੀ ਚੜ ਗਿਆ ਜ਼ਿਆਦਾ ਹੀ ਸਗੋਂ, ਪਤਾ ਨਹੀਂ ਕਿਹੜਾ ਸਿਖਾ ਕੇ ਤੈਨੂੰ ਭੇਜਤਾ ਕਿੰਨੇ।
ਤੈਨੂੰ ਜਿਹੜੀ ਅੱਜ ਕੱਲ ਅਕਲ ਭੁੱਲੀ ਆ, ਵੱਡੇ ਛੋਟੇ ਦਾ ਤੈਨੂੰ ਪਤਾ ਹੀ ਨਹੀਂਗਾ।
ਆਏ ਹਾਏ, ਕੀ ਹੋ ਗਿਆ? ਕਿਉਂ ਇਹਦੇ ਦਿਵਾਲੇ ਹੋਏ ਹੋ?
ਤੇਰੇ ਲਾਡਲੇ ਨੂੰ ਫੋਨ ਤੇ ਪੈਸੇ ਚਾਹੀਦੇ ਆ।
ਭਾਬੀ, ਕੋਈ ਏਡੀ ਗੱਲ ਨਹੀਂ ਹੋਈ। ਮੈਂ ਇਹਨਾਂ ਕੋਲ ਪਾਰਟੀ ਜੋਗੇ ਪੈਸੇ ਮੰਗਿਆ ਤੇ ਮੇਰੇ ਦੁਆਲੇ ਹੋ ਗਏ ਦੋਵੇਂ ਜਣੇ ਤੇ।
ਨਹੀਂ ਸੰਜੂ, ਐਡੀ ਕਿੱਡੀ ਕੁ ਗੱਲ ਆ, ਜੇ ਉਹਨੇ ਪੈਸੇ ਮੰਗੇ ਦੇ ਦੋ। ਹਾਂ।
ਉਹ ਕੋਈ 100 200 ਰੁਪਈਆ ਨਹੀਂ ਮੰਗਣ ਡਿਆ, 10,000 ਰੁਪਈਆ ਮੰਗਣ ਡਿਆ ਤੇ ਨਾਲ ਕਹਿੰਦਾ ਮੈਨੂੰ ਫੋਨ ਲੈ ਕੇ ਦਿਓ ਵੱਡਾ। ਕਿੱਥੋਂ ਲੈ ਦਈਏ ਇਹਨੂੰ ਫੋਨ? ਇਹ ਰੀਸਾਂ ਕਰਦਾ ਆਪਣੇ ਯਾਰਾਂ ਦੀਆਂ। ਜਿਹਦੀ ਰੀਸ ਤੂੰ ਕਰਦਾ ਨਾ ਸਰਪੰਚ ਦੇ ਮੁੰਡੇ ਦੀ, ਉਹਨਾਂ ਦਾ ਘਰ ਜਾ ਕੇ ਵੇਖ, ਖੁੱਲੇ ਪੈਸੇ ਨੇ ਉਹਨਾਂ ਕੋਲ। ਆਪਣੇ ਘਰ ਦੇ ਹਿਸਾਬ ਨਾਲ ਚੱਲੀਦਾ ਹੁੰਦਾ ਵਾ। ਲੋਕਾਂ ਵੱਲ ਵੇਖ ਕੇ ਤੈਨੂੰ ਪਤਾ ਨਹੀਂ ਕਿੱਥੋਂ ਇਦਾਂ ਦੀ ਅਕਲ ਆ ਗਈ ਆ। ਅੱਜ ਤੂੰ ਮੋਬਾਈਲ ਮੰਗਣ ਡਿਆ, ਕੱਲ ਨੂੰ ਗੱਡੀ ਮੰਗੇ, ਕਿੱਥੋਂ ਲੈ ਦਾਂਗੇ ਅਸੀਂ?
ਨਹੀਂ, ਤੂੰ ਦੱਸ ਇੰਨੇ ਪੈਸੇ ਕਰਨੇ ਕੀ ਆ?
ਭਾਬੀ, ਮੈਂ ਤੇ ਇੱਕ ਲੈਣਾ ਫੋਨ, ਨਾਲ ਇੱਕ ਕਰਨੀ ਮੈਂ ਪਾਰਟੀ। ਉਹ ਵਾਰੀ ਵਾਰੀ ਸਿਰ ਸਾਰੇ ਪਾਰਟੀਆਂ ਕਰਦੇ ਤੇ ਉਹ ਅੱਜ ਕਹਿੰਦੇ ਤੇਰੇ ਕੋਲ ਪਾਰਟੀ ਲੈਣੀ ਹੈ ਤੇ ਮੇਰੇ ਕੋਲ ਪੈਸੇ ਹੈ ਨਹੀਂ ਜੇਬੇ 'ਚ ਕੋਈ।
ਚੱਲ ਤੂੰ ਫੋਨ ਦੀ ਤੇ ਛੱਡ ਗੱਲ, ਤੂੰ ਮੈਨੂੰ ਦੱਸ ਤੈਨੂੰ ਪਾਰਟੀ ਲਈ ਕਿੰਨੇ ਪੈਸੇ ਚਾਹੀਦੇ ਆ?
ਭਾਬੀ, ਹੁਣ ਮੈਨੂੰ 2000 ਰੁਪਏ ਮਿਲ ਜੇ ਨਾ ਤੇ ਵਧੀਆ ਵਾ।
ਚੱਲ ਆ ਜਾ, ਮੈਂ ਦਿੰਨੀ ਆ ਤੈਨੂੰ।
ਤੂੰ ਪੈਸੇ ਦੇ ਕੇ ਵਿਗੜਾਈ ਜਾ ਇਹਨੂੰ।
ਬਸ ਕਰੋ ਤੁਸੀਂ, ਆ ਜਾ ਤੂੰ। ਨਹੀਂ, ਜੇ ਤੂੰ ਪੈਸੇ ਲੈਣੇ ਸੀ ਤੇ ਤੂੰ ਮੈਨੂੰ ਕਹਿ ਦਿੰਦਾ, ਤੂੰ ਐਵੇਂ ਇੱਥੇ ਆ ਕੇ ਇੰਨਾ ਰਹਿ ਪਿਆ ਰੌਲਾ ਪਾਉਣ।
ਭਾਬੀ, ਮੈਨੂੰ ਕੀ ਪਤਾ ਇਹਨਾਂ ਨੇ ਨਾ ਰੌਲਾ ਪਾਉਣਾ ਵਾ।
ਚੱਲ ਕੋਈ ਨਹੀਂ, ਤੂੰ ਖਲੋ ਇੱਥੇ, ਮੈਂ ਦਿੰਦੀ ਤੈਨੂੰ ਲਿਆ ਕੇ ਪੈਸੇ।
ਠੀਕ ਆ ਭਾਬੀ।
ਆ ਲੈ ਫੜ, ਤੂੰ ਪਾਰਟੀ ਕਰਨੀ ਹੈ ਨਾ, ਜਾ ਆਪਣੇ ਯਾਰਾਂ ਦੋਸਤਾਂ ਨਾਲ ਜਾ ਕੇ ਨਾ ਤੇ ਕਰ ਲਾ ਪਾਰਟੀ। ਬਾਕੀ ਰਹੀ ਗੱਲ ਫੋਨ ਦੀ, ਕੋਈ ਨਹੀਂ, ਮੈਂ ਕਰਾਂਗੀ ਤੇਰੇ ਵੀਰੇ ਨਾਲ ਸਲਾਹ, ਫੋਨ ਵੀ ਤੈਨੂੰ ਲੈ ਦਾਂਗੇ। ਤੇ ਬਾਕੀ ਨਾ ਤੂੰ ਐਡਾ ਤੱਤਾ ਨਾ ਹੋਇਆ ਕਰ, ਐਵੇਂ ਇੰਨਾ ਉੱਚੀ ਉੱਚੀ ਬੋਲਣ ਲੱਗ ਜਾਨਾ, ਐਦਾਂ ਨਹੀਂ ਬੋਲੀਦਾ।
ਠੀਕ ਆ ਭਾਬੀ, ਮੈਂ ਫਿਰ ਚੱਲਦਾ ਵਾਂ।
ਚੱਲ ਠੀਕ ਆ, ਜਾ।
ਨਹੀਂ, ਜਦੋਂ ਮੈਂ ਤੇ ਮੰਮੀ ਉਹਨੂੰ ਮਨਾ ਕਰਨ ਦੇ ਆ ਨਿੱਕੇ ਨੂੰ, ਤੂੰ ਕਿਉਂ ਕੱਢ ਕੇ 2000 ਰੁਪਇਆ ਦੇ ਦਿੱਤਾ ਉਹਨੂੰ?
ਤੇ ਨਹੀਂ ਦੱਸ ਫਿਰ ਕੀ ਹੋ ਗਿਆ? ਤੁਸੀਂ ਤੇ ਐਵੇਂ ਐਡੀ ਗੱਲ ਨੂੰ ਐਡੀ ਬਣਾ ਕੇ ਤੇ ਬਹਿ ਗਏ ਹੋ। ਉਹਨੂੰ ਦੇਣੇ ਨਹੀਂ ਪੈਸੇ ਜੇ ਉਹ ਮੰਗਣ ਡਿਆ ਸੀ ਤੇ?
ਏਡੀ ਗੱਲ ਦੀ ਗੱਲ ਨਹੀਂ ਆ, ਬਾਹਰ ਅੱਜ ਕੱਲ ਮੁੰਡਿਆਂ ਦੀ ਸੰਗਤ ਪਤਾ ਕਿੰਨੀ ਮਾੜੀ ਆ, ਕਿਤੇ ਮਾੜੀ ਬਾਣੀ ਬਹਿ ਜਾਊਗਾ, ਪੈਸਿਆਂ ਨਾਲ ਕੋਈ ਗਲਤ ਕੰਮ ਕਰਨ ਲੱਗ ਪਊਗਾ, ਫਿਰ ਅਸੀਂ ਨਹੀਂ ਦੇ ਸਕਦੇ ਪੈਸੇ ਉਹਨੂੰ।
ਉਹ ਕਿਤੇ ਨਹੀਂ ਕੁਛ ਕਰਦਾ, ਸਿਆਣਾ ਹੀ ਆ ਉਹ ਵੀ। ਨਾਲੇ ਸੰਜੂ, ਜਿੰਨਾ ਤੁਸੀਂ ਉਹਨੂੰ ਦਬਾ ਕੇ ਰੱਖਦੇ ਹੋ ਨਾ, ਐਦਾਂ ਨਹੀਂ ਜੇ ਕੰਮ ਚੱਲਣਾ।
ਉਹ ਤਾਂ ਮੈਂ ਵੇਖ ਹੀ ਲਿਆ ਕਿੰਨਾ ਕੁ ਸਿਆਣਾ, ਕਿੱਦਾਂ ਪੈਣ ਡਿਆ ਸੀ ਮੰਮੀ ਨੂੰ, ਨਾ ਉਹਨੂੰ ਵੱਡੇ ਛੋਟੇ ਦੀ ਅਕਲ ਆ ਕੋਈ।
ਨਹੀਂ, ਤੁਸੀਂ ਆਪ ਹੀ ਦੱਸੋ, ਇੰਨੇ ਦਬਾਅ 'ਚ ਬੱਚਾ ਅੱਜ ਕੱਲ ਰਹਿੰਦਾ ਵਾ?
ਤੇ ਕੁਝ ਨਾ ਕਹੀਏ ਉਹਨੂੰ, ਜਿੰਨੇ ਪੈਸੇ ਮੰਗਦਾ ਦੇਈ ਜਾਈਏ, ਕੱਲ ਨੂੰ ਖਰਾਬ ਹੋ ਗਿਆ ਤੇ ਫਿਰ ਡੈਡੀ ਨੇ ਮੈਨੂੰ ਕਹਿਣਾ ਵੀ ਤੂੰ ਨਿੱਕਾ ਸੀ, ਤੇਰੇ ਨਾਲ ਤੂੰ ਸਮਝਾ ਨਹੀਂ ਸਕਿਆ। ਮੈਂ ਉਦੋਂ ਕੀ ਜਵਾਬ ਦੇਣਾ ਫਿਰ?
ਜੇ ਤੁਸੀਂ ਜ਼ਿਆਦਾ ਵੀ ਇਦਾਂ ਕਰੋਗੇ ਨਾ, ਫਿਰ ਉਹਨੇ ਗੁੱਸੇ 'ਚ ਆ ਕੇ ਨਾ ਸਗੋਂ ਹੀ ਕੋਈ ਨਾ ਕੋਈ ਗਲਤ ਕੰਮ ਕਰਨਾ ਵਾ। ਦੁੱਧ ਤੇ ਨਿਆਣੇ ਨੂੰ ਉਬਲਦੇ ਕੋਈ ਟਾਈਮ ਨਹੀਂ ਲੱਗਦਾ।
ਨਾਲੇ ਮੇਰੀ ਗੱਲ ਸੁਣੋ, ਜੋ ਵੀ ਮੈਂ ਕਰਨ ਡਈ ਆ ਨਾ, ਮੈਂ ਸੋਚ ਸਮਝ ਕੇ ਹੀ ਕਰਨ ਡਈ ਆ। ਇਹਦਾ ਤੁਹਾਨੂੰ ਹੁਣ ਨਹੀਂ ਪਤਾ ਲੱਗਣ ਡਿਆ, ਇਹਦਾ ਅੱਗੇ ਜਾ ਕੇ ਨਾ ਤੁਹਾਨੂੰ ਆਪੇ ਹੀ ਸਾਰਾ ਪਤਾ ਲੱਗ ਜਾਣਾ।
ਮੈਨੂੰ ਨਹੀਂ ਪਤਾ ਤੂੰ ਕੀ ਗੱਲਾਂ ਦੁੱਧ ਤੇ ਬੁੱਧ ਵਾਲੀਆਂ ਕਰੀ ਜਾਂਦੀਆਂ। ਫਿਲਹਾਲ ਮੁੱਦਾ ਇਹ ਆ ਵੀ ਤੈਨੂੰ ਉਹਨੂੰ 2000 ਰੁਪਇਆ ਨਹੀਂ ਦੇਣਾ ਚਾਹੀਦਾ ਸੀ। ਹੁਣ ਤੇਰੇ ਕੋਲ ਲੈ ਗਿਆ ਨਾ 2000 ਰੁਪਇਆ, ਬਾਹਰ ਤੈਨੂੰ ਕੀ ਪਤਾ ਕੀ ਕਰੇਗਾ ਉਹ ਜਾ ਕੇ, ਫਿਰ ਕੀ ਕਰੇਂਗੀ?
ਯਾਰ ਮੈਨੂੰ ਸਾਰਾ ਪਤਾ ਮੈਂ ਕਿਉਂ ਦਿੱਤਾ ਕਿਉਂ ਨਹੀਂ ਦਿੱਤਾ, ਐਵੇਂ ਮੇਰਾ ਦਿਮਾਗ ਨਾ ਖਾਈ ਜਾਓ, ਜਾਓ ਕੋਈ ਕੰਮ ਕਰ ਲਓ ਜਾ ਕੇ।
ਚਮਲਾਈ ਜਾ ਫਿਰ ਉਹਨੂੰ ਪੈਸੇ ਦੇ ਕੇ, ਕੱਲ ਨੂੰ ਕੋਈ ਗੱਲ ਕਰੇਗਾ ਨਾ ਤਾਂ ਜਵਾਬ ਦੇਈਂ।
ਜਾਓ ਫਿਰ। ਨਹੀਂ ਤੁਹਾਨੂੰ ਕੀ ਪਤਾ, ਜੇ ਮਾੜੀ ਸੰਗਤ 'ਚ ਪੈ ਵੀ ਗਿਆ, ਜੇ ਕਿਤੇ ਮਾੜਾ ਮੋਟਾ ਇੱਧਰ ਉੱਧਰ ਹੋ ਵੀ ਗਿਆ, ਤੇ ਇਹਦੇ ਵਿੱਚ ਵੀ ਤੇ ਆਪਾਂ ਨੂੰ ਹੀ ਫਾਇਦਾ ਏ।
ਸੰਜੂ ਵੇਖ ਲਾ, ਅਜੇ ਤੱਕ ਜੋਤ ਨਹੀਂ ਉਹ ਆਇਆ।
ਕੀ ਗੱਲ, ਆਇਆ ਨਹੀਂ ਹਾਲੇ ਤੱਕ?
ਨਾ ਕਦੋਂ ਆਇਆ ਆ, ਵੇਖ ਲਾ ਕਿੰਨਾ ਹਨੇਰਾ ਹੋ ਗਿਆ ਆ। ਮੈਂ ਤਾਂ ਹੀ ਤੇ ਪੈਸੇ ਨਹੀਂ ਸੀ ਇਹਨੂੰ ਦਿੰਦੀ, ਤੇ ਸਿੰਮੀ ਨੇ ਕੱਢ ਪੈਸੇ ਫੜਾਤੇ।
ਮੰਮੀ ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ, ਰੋਜ਼ ਹੀ 8 9 ਵਜੇ 10 ਵਜੇ ਵੜਦਾ ਘਰ।
ਹੋਰ ਕੀ, ਮੈਂ ਤੇ ਆਪ ਸੋਚਣ ਡਈ ਵੀ ਇਹਦਾ ਕੀ ਕਰਾਂ ਇਲਾਜ ਮੁੰਡੇ ਦਾ।
ਫੋਨ ਕੀਤਾ ਤੁਸੀਂ?
ਫੋਨ ਮੈਂ ਕਿਹਨੂੰ ਕਰਨਾ ਸੀ, ਫੋਨ ਤੇ ਉਹ ਸੁੱਟ ਕੇ ਚਲ ਗਿਆ ਸੀ।
ਮੇਰੀ ਤੇ ਆਪ ਸਿੰਮੀ ਨਾਲ ਇਸੇ ਗੱਲੋਂ ਬਹਿਸ ਹੋਈ ਆ ਵੀ ਤੂੰ ਕਿਉਂ ਪੈਸੇ ਦਿੱਤੇ ਉਹਨੂੰ। ਅੱਜ ਕੱਲ੍ਹ ਤੈਨੂੰ ਪਤਾ ਮੰਮੀ ਬੰਦੇ ਕਿੱਦਾਂ ਦੇ ਆ, ਕੀ ਪਤਾ ਕਿੱਦਾਂ ਦੇ ਯਾਰ ਦੋਸਤਾਂ ਨਾਲ ਗਿਆ, ਕਿਤੇ ਮਾੜੀ ਸੰਗਤ 'ਚ ਪੈ ਜਾਏਗਾ, ਸਾਡੇ ਭਾ ਦਾ ਸਿਆਪਾ ਪਾਊਗਾ ਕੋਈ।
ਇਹੋ ਤੇ ਟੈਨਸ਼ਨ ਪਈ ਆ ਮੈਨੂੰ। ਪੁੱਛ ਕਿਸ ਨੂੰ ਹੈ ਕੋਈ ਨੰਬਰ ਕਿਸੇ ਯਾਰ ਦੋਸਤ ਦਾ?
ਕੋਈ ਨਹੀਂ, ਮੇਰਾ ਯਾਰ ਆ ਗੱਗੀ, ਮੈਂ ਉਹਨੂੰ ਫੋਨ ਕਰਕੇ ਪੁੱਛ ਲੈਣਾ, ਉੱਧਰ ਨਾ ਕਿਤੇ ਗਿਆ ਹੋਵੇ, ਜੇ ਹੋਏਗਾ ਦਬਕਾ ਮਾਰ ਕੇ ਭੇਜੂਗਾ ਘਰ ਇਹਨੂੰ।
ਜਾਂ ਪੁੱਛ ਫਿਰ।
ਚਲੋ ਲਾਓ ਕੁੰਡਾ ਤੁਸੀਂ ਤੇ ਆ ਜਾਓ। ਹਾਂ ਹਾਂ, ਉਹ ਨਹੀਂ ਯਾਰ, ਉਹ ਮੰਮੀ ਨਾਲ ਸਵੇਰ ਦਾ ਬਹਿਸ ਕੇ ਗਿਆ ਦਾ ਯਾਰ, ਕਹਿੰਦਾ ਮੈਂ ਯਾਰਾਂ ਦੋਸਤਾਂ ਨਾਲ ਪਾਰਟੀ ਕਰਨੀ, ਮੈਂ ਤਾਂ ਨਹੀਂ ਪੈਸੇ ਦਿੱਤੇ, ਤੇ ਉਹ ਭਾਬੀ ਤੇਰੀ ਨੇ ਦੇ ਦਿੱਤਾ 2000 ਰੁਪਈਆ, ਤੇ ਉਹ ਸਵੇਰ ਦਾ ਗਿਆ ਦਾ ਹੀ ਆ ਤੇ 10 ਵੱਜ ਗਏ, ਹਾਲੇ ਤੱਕ ਆਇਆ ਨਹੀਂ ਉਹ ਵਾਪਸ। ਤੂੰ ਕਰਤੀ ਹੈ ਦੁਕਾਨ ਬੰਦ? ਤੂੰ ਤੇ ਨਹੀਂ ਵੇਖਿਆ ਇੱਧਰ ਕਿਤੇ? ਚੱਲ ਠੀਕ ਹੈ, ਜੇ ਕਿਤੇ ਦੁਕਾਨ ਲਾਗੋਂ ਲੰਘੇਗਾ ਦਬਕਾ ਮਾਰ ਕੇ ਭੇਜੀ ਯਾਰ ਘਰ। ਆ ਮੰਮੀ ਬੜੀ ਟੈਨਸ਼ਨ ਲੈਣ ਡੇ ਆ। ਚੱਲ ਠੀਕ ਹੈ, ਠੀਕ ਆ ਹਨਾ, ਫਿਰ ਮੈਨੂੰ ਦੱਸੀ ਫਿਰ। ਓਕੇ।
ਸੰਜੂ ਕੀ ਕਹਿੰਦਾ?
ਉਹ ਮੰਮੀ ਗੱਗੀ ਤੇ ਕਹਿੰਦਾ ਮੈਂ ਵੇਖਿਆ ਹੀ ਨਹੀਂ ਆ। ਯਾਰ ਦੋ ਤਿੰਨ ਚਾਰ ਇਹਦੇ ਉੱਧਰ ਹੀ ਰਹਿੰਦੇ ਆ, ਉੱਧਰ ਹੀ ਜਾਂਦਾ ਹੁੰਦਾ ਉਹ, ਤੇ ਕਹਿੰਦਾ ਮੈਂ ਵੇਖਿਆ ਨਹੀਂ ਅੱਜ।
ਮੰਮੀ ਲਿਆਵਾਂ ਰੋਟੀ?
ਤੈਨੂੰ ਰੋਟੀ ਦੀ ਪਈ ਆ, ਸਾਨੂੰ ਮੁੰਡੇ ਦੀ ਟੈਨਸ਼ਨ ਪਈ ਆ, ਅਜੇ ਤੱਕ ਨਹੀਂ ਆਇਆ। ਕਿੰਨਾ ਹਨੇਰਾ ਹੋ ਗਿਆ, 10 ਵੱਜ ਗਏ ਆ।
ਤੇ ਚੱਲ ਕੋਈ ਨਹੀਂ ਆ ਜਾਂਦਾ ਵਾ, ਅੱਗੇ ਨਹੀਂ ਕਦੇ ਇੰਨੀ ਲੇਟ ਹੋਇਆ, ਅੱਜ ਕਿਹੜਾ ਉਹਨੇ ਪਹਿਲੀ ਵਾਰੀ ਲੇਟ ਆਉਣਾ ਵਾ।
ਤੈਨੂੰ ਕਿਹਾ ਇਹਨਾਂ ਨੂੰ ਪੈਸੇ ਨਾ ਦੇ ਇਹਨੇ, ਕੀ ਗੱਲ ਅਸੀਂ ਨਹੀਂ ਦੇ ਸਕਦੇ ਉਹਨੂੰ 1000 2000 ਰੁਪਈਆ? ਪਰ ਤੂੰ ਜ਼ਿਆਦਾ ਪੈਸੇ ਦਿੱਤੇ ਆ, ਕੀ ਪਤਾ ਕਿਹੜੀ ਸੰਗਤ 'ਚ ਬਹਿ ਗਿਆ, ਹਾਲੇ ਤੱਕ ਨਹੀਂ ਆਇਆ। ਤੂੰ ਛੇਤੀ ਨਾਲ ਕੱਢ ਕੇ ਉਹਨੂੰ ਪੈਸੇ ਫੜਾਤੇ ਆ, ਜੇ ਕਿ ਮਾੜੀ ਸੰਗਤ 'ਚ ਪੈ ਗਿਆ ਤੇ ਕਿਹਦੇ ਕੋਲ ਪੁੱਛਾਂਗੇ ਅਸੀਂ ਆ ਕੇ?
ਨਹੀਂ, ਅੱਜ ਤੇ ਚੱਲ ਮੈਂ ਦਿੱਤੇ ਆ, ਤੁਸੀਂ ਨੀ ਕਦੇ ਪੈਸੇ ਦਿੱਤੇ? ਤੁਸੀਂ ਵੀ ਤੇ ਪੈਸੇ ਦਿੰਦੇ ਹੀ ਹੋ, ਤੇ ਮੇਰੀ ਗੱਲ ਨੂੰ ਤੁਸੀਂ ਐਡੀ ਵੱਡੀ ਗੱਲ ਬਣਾ ਲਿਆ ਮੇਰੇ ਪੈਸੇ ਦਿੱਤਿਆਂ ਨੂੰ।
ਅਸੀਂ ਵੀ ਪੈਸੇ ਉਹਨੂੰ ਦਿੰਨੇ ਆ, ਪਰ ਅਸੀਂ ਲਿਮਟ ਦੇ ਦਿੰਨੇ ਆ। ਤੇਰੇ ਵਾਂਗੂ 2-2 ਹਜ਼ਾਰ ਦੇ ਕੇ ਚਮਲਾ ਨਹੀਂ ਦਿੰਦੇ ਉਹਨੂੰ ਅਸੀਂ।
ਸੰਜੂ ਪੈਸੇ ਲੈ ਕੇ ਚਲ ਗਿਆ ਨਾ, ਕੋਈ ਗੱਲ ਨਹੀਂ, ਆ ਹੀ ਜਾਣਾ ਉਹਨੇ। ਹੁਣ ਇੱਕੋ ਗੱਲ ਬਾਰ-ਬਾਰ ਕਰਨ ਦਾ ਕੋਈ ਫਾਇਦਾ ਤੇ ਹੈ ਨਹੀਂ। ਮੰਮੀ, ਰੋਟੀ ਤੇ ਖਾਓ, ਬਣੀ ਪਈ ਠੰਡੀ ਹੋਣ ਡਈ ਐ। ਰੋਟੀ ਨਾਲ ਦੱਸ ਤੁਹਾਡਾ ਕਾਹਦਾ ਗੁੱਸਾ ਵਾ? ਕੋਈ ਨਹੀਂ, ਆਪੇ ਆ ਜਾਣਾ ਉਹਨੇ।
ਤੈਨੂੰ ਭੁੱਖ ਲੱਗੀ ਆ ਨਾ ਤੇ ਤੂੰ ਖਾ ਲਾ, ਸਾਨੂੰ ਨੀ ਰੋਟੀ ਸੁੱਝਦੀ ਅਜੇ। ਜਿੰਨੀ ਦੇਰ ਮੁੰਡਾ ਘਰ ਨਾ ਆਇਆ, ਉਨੀ ਦੇਰ ਨਹੀਂ ਰੋਟੀ ਰੋਟੀ ਖਾਣੀ ਕੋਈ ਵੀ।
ਚੱਲ ਕੋਈ ਨਹੀਂ, ਫਿਰ ਬਾਅਦ ਚੋਂ ਖਾ ਲਿਓ, ਮੈਂ ਤੇ ਖਾਵਾਂ।
ਸਾਨੂੰ ਟੈਨਸ਼ਨ ਪਈ ਆ, ਤੈਨੂੰ ਰੋਟੀ ਦੀ ਪਈ ਆ।
ਪੈਸੇ ਉਦੋਂ ਫੜਾ ਤੇ ਇਹਨੇ ਚੁੱਪ ਕਰਕੇ, ਨਾ ਫੜਾਉਂਦੀ ਤੇ ਨਾ ਉਹ ਜਾਂਦਾ।
ਇੰਨੇ ਮਸ਼ਰਾਇਆ ਮੰਮੀ ਬਹੁਤਾ ਪੈਸੇ ਦੇ ਦੇ ਕੇ, ਅਸੀਂ ਤੇ ਤੇਰੇ ਹਿਸਾਬ ਨਾਲ ਲਿਮਟ ਦੇ ਦੇਈਦੇ ਆ।
ਕੀ ਪਤਾ ਇਹਦੇ ਦਿਲ 'ਚ ਕੀ ਆ।
ਕੋਈ ਗੱਲ ਨਹੀਂ, ਫਿਰ ਹੁਣ ਡੀਕ ਲੈਨੇ, ਆ ਜਾਂਦਾ। ਬਾਰ-ਬਾਰ ਕਿੰਨਾ ਕੁ ਕਹੀ ਜਾਈਏ, ਪੁੱਠੇ ਬਣੇ ਲੱਗ ਜਾਏਗਾ ਤੇ ਫਿਰ ਬਹਿ ਗਿਆ ਹੋਣਾ ਕਿ ਯਾਰ ਦੋਸਤ ਘਰ।
ਸੰਜੂ, ਜਾ ਮੋਟਰਸਾਈਕਲ ਲੈ ਤੇ ਵੇਖ ਕੇ ਆ ਕਿਤੇ, ਐਦਾਂ ਬੈਠਿਆਂ ਨਹੀਂ ਉਹ ਸਰਨਾ।
ਉਹ ਮੰਮੀ, ਮੈਂ ਕਿੱਥੇ ਵੇਖਾਂ ਹੁਣ? ਉਹਦਾ ਕੋਈ ਥਾਂ ਟਿਕਾਣਾ ਹੋਵੇ ਤੇ ਮੈਂ ਜਾਵਾਂ। ਜਿੱਥੇ ਮੈਨੂੰ ਪਤਾ ਹੀ ਜਾਂਦਾ, ਮੈਂ ਉੱਥੇ ਫੋਨ ਕਰਕੇ ਪੁੱਛ ਲਿਆ ਤੇ ਯਾਰ ਮੇਰਾ ਕਹਿੰਦਾ ਮੈਂ ਤੇ ਨਹੀਂ ਵੇਖਿਆ।
ਕਿਤੇ ਜਾਏਗਾ, ਬਾਹਰ ਨਿਕਲੇਗਾ, ਪਤਾ ਆਪੇ ਲੱਗ ਜਾਣਾ ਆ। ਮੈਨੂੰ ਤੇ ਚੈਨ ਨਹੀਂ ਆਉਣ ਡਿਆ ਸੰਜੂ, ਮੈਂ ਕੀ ਕਰਾਂ? ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਜਾਂਦੀ ਆ। ਤੇਰੇ ਪਿਓ ਨੂੰ ਪਤਾ ਲੱਗ ਗਿਆ, ਉਹਨੇ ਤੁਹਾਨੂੰ ਛੱਡਣਾ ਨਹੀਂ ਆ ਵੀ ਤੁਸੀਂ ਕਿਉਂ ਉਹਨੂੰ ਸਿਰ ਤੇ ਚੜਾਇਆ ਪੈਸੇ ਦੇ ਦੇ ਕੇ।
ਉਹ ਚੱਲ ਮੰਮੀ, ਟੈਨਸ਼ਨ ਨਾ ਲੈ ਕੇ ਤੇ ਬਿਮਾਰ ਨਾ ਹੋ ਜੀ, ਆ ਜਾਂਦਾ, ਕੋਈ ਗੱਲ ਨਹੀਂ।
ਤੂੰ ਏਦਾਂ ਕਰ ਹਾਂ, ਸਰਪੰਚ ਦੇ ਘਰ ਹੀ ਜਾ, ਉਹਨਾਂ ਦੇ ਘਰ ਵੇਖ ਉਹ ਮੁੰਡੇ ਨਾਲ ਨਾ ਗਿਆ ਹੋਵੇ।
ਕੋਈ ਗੱਲ ਨਹੀਂ ਮੰਮੀ, ਤੂੰ ਚਿੰਤਾ ਨਾ ਕਰ, ਅੱਧਾ ਕੁ ਘੰਟਾ ਆਪਾਂ ਵੇਖ ਲੈਨੇ ਆ। ਜੇ ਆ ਗਿਆ ਠੀਕ ਆ, ਨਹੀਂ ਤੇ ਫਿਰ ਮੈਂ ਤੈਨੂੰ ਨਾਲ ਲੈ ਕੇ ਤੇ ਇੱਕ ਵਾਰ ਸਰਪੰਚ ਘਰ ਚਲ ਜਾਂਗਾ, ਪੁੱਛ ਲਾਂਗਾ ਉਹਨਾਂ ਨੂੰ।
ਚੱਲ ਮੈਂ ਤੇਰੇ ਨਾਲ ਚੱਲ ਜਾਂਗੀ, ਬਹੁਤੀ ਗੱਲ ਆ ਤੇ। ਚੱਲ ਹਨੇਰਾ ਮੈਂ ਹੋਇਆ ਆ, ਕੋਈ ਕੀ ਪਤਾ ਬੂਹਾ ਖੋਲੇ ਕਿ ਨਾ ਖੋਲੇ। ਚੱਲ ਮੇਰੀ ਆਵਾਜ਼ ਸੁਣ ਕੇ ਖੋਲਣਗੇ। ਵੇ ਕੀ ਹੋਇਆ ਤੈਨੂੰ? ਨਾਲੇ ਆ ਤੇਰਾ ਸਕੂਲੋਂ ਆਉਣ ਦਾ ਟਾਈਮ ਆ, ਬੋਲਦਾ ਨਹੀਂ। ਮੈਂ ਮੁਸ਼ਕ ਆਉਣ ਡਈ, ਕੀ ਪੀਤਾ ਤੂੰ? ਸ਼ਰਾਬ ਪੀਤੀ ਆ?
ਉਹ ਮਾਤਾ, ਯਾਰ ਦੋਸਤਾਂ ਨੇ 20 ਰੁਪਿਆ ਸੀ ਮਾੜੀ ਜੀ।
ਵੇ ਤੈਨੂੰ ਸ਼ਰਮ ਨਹੀਂ ਆਈ ਬੀਅਰ ਪੀਂਦੇ ਨੂੰ? ਸਾਡੇ ਘਰ 'ਚ ਤੇ ਕੋਈ ਹੱਥ ਨਹੀਂ ਲਾਉਂਦਾ। ਰਾਤੀ ਵੀ ਤੂੰ ਇਹੋ ਹੀ ਕਰਤੂਤਾ ਕਰਦਾ ਹੋਣਾ, ਤਾਂ ਹੀ ਲੇਟ ਆਇਆ ਸੀ।
ਉਹ ਮਾਤਾ, ਪਰਾਂ ਹੋ, ਤੂੰ ਵੀ ਸਿਰ ਖਾਦਾ।
ਵੇਖਿਆ, ਆ ਹੀ ਇਹਨੂੰ ਪੈਸੇ ਦੇਣ ਦਾ ਨਤੀਜਾ।
ਇੰਨਾ ਕੰਮਾਂ ਤੋਂ ਤੇ ਮੈਂ ਡਰਦੀ ਸੀ। ਵੇਖਿਆ ਜ਼ਿਆਦਾ ਪੈਸੇ ਦੇਣ ਦੇ ਨਿਆਣਿਆਂ ਨੂੰ ਨਤੀਜੇ। ਸੰਜੂ ਪਤਾ ਨਹੀਂ ਕਿੱਥੇ ਆ, ਸੰਜੂ ਨੂੰ ਤਾਂ ਦੱਸਾਂ, ਉਹਨੇ ਪਤਾ ਨਹੀਂ ਵੇਖਿਆ ਕਿ ਨਹੀਂ ਇਹਨੂੰ। ਵੇ ਸੰਜੂ!
ਹੈਲੋ।
ਕੀ ਹਾਲ ਆ ਸਿੰਮੀ?
ਵਧੀਆ ਵਧੀਆ, ਤੂੰ ਦੱਸ।
ਆਪਣਾ ਵੀ ਠੀਕ ਆ। ਮੈਂ ਤੈਨੂੰ ਕਹਿਣਾ ਸੀ ਕਿ ਜੀਤੇ ਦਾ ਹਾਲ ਬੜਾ ਮਾੜਾ ਈ।
ਕੀ ਹੋਇਆ ਜੀਤੇ ਵੀਰ ਨੂੰ?
ਉਹਨੇ ਨਾ ਰਾਤ ਦਾ ਕੋਈ ਟੀਕਾ ਟੂਕਾ ਜਿਹਾ ਗਲਤ ਲਾ ਲਿਆ ਈ ਓ। ਸਾਨੂੰ ਤੇ ਪਤਾ ਨਹੀਂ ਸੀ ਇਹ ਵੀ ਇਹਨਾਂ ਪੁੱਠੇ ਕੰਮਾਂ 'ਚ ਪਿਆ ਵਾ। ਇਹ ਚੋਰੀ ਛੱਪੀ ਕਿਤੇ ਟੀਕੇ ਟੂਕੇ ਲਾਉਂਦੇ ਰਹੇ ਆ ਤੇ ਰਾਤੀ ਕਿਤੇ ਗਲਤ ਲੱਗ ਗਿਆ ਈ ਉਹ ਤੇ ਹੁਣ ਹਸਪੀਟਲ ਦਾਖਲ ਕਰਾਇਆ ਈ।
ਅੱਛਾ, ਹੁਣ ਠੀਕ ਆ ਉਦਾਂ?
ਠੀਕ ਠੂਕ ਕਾਹਦਾ, ਹੋਸ਼ ਹਾਸ਼ ਹੈ ਨਹੀਂ, ਇਦਾਂ ਹੀ ਆ।
ਅੱਛਾ ਅੱਛਾ।
ਚੱਲ ਠੀਕ ਆ, ਮੈਂ ਤੈਨੂੰ ਦੱਸਣਾ ਸੀ, ਮੈਂ ਕਿਹਾ ਚੱਲ ਦੱਸ ਦਿੰਦਾ ਮਾੜਾ ਜਿਹਾ।
ਚੱਲ ਠੀਕ ਆ, ਕੋਈ ਨਹੀਂ ਕੋਈ ਨਹੀਂ, ਮੈਂ ਆਉਣੀ ਆ।
ਚੰਗਾ।
ਚੰਗਾ।
ਸੰਜੂ, ਕਿੱਥੇ ਸੀ ਤੂੰ? ਮੈਂ ਤੈਨੂੰ ਲੱਭਣ ਡਈ ਸੀ।
ਉਹ ਮੈਨੂੰ ਫੋਨ ਆਣ ਡਿਆ, ਮੈਂ ਕੋਠੇ ਤੇ। ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ, ਉਹ ਜੋਤ ਵੇਖ ਲਾ ਫੇਰ ਬੀਅਰ ਪੀ ਕੇ ਆ ਗਿਆ ਈ ਉਹ।
ਮੰਮੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਜਦੋਂ ਰਾਤੀ ਲੇਟ ਆਇਆ ਨਾ, ਮੈਨੂੰ ਤਾਂ ਉਦੋਂ ਪਤਾ ਹੈ ਕਿ ਮਾੜੀ ਸੰਗਤ 'ਚ ਪੈ ਗਿਆ ਵਾ।
ਹੁਣ ਦੱਸ ਕੀ ਕਰਾਂ ਮੈਂ? ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਹੈ ਨਾ, ਕੋਈ ਹਿਸਾਬ ਹੀ ਨਹੀਂ ਆ।
ਮੰਮੀ, ਮੈਂ ਹੁਣ ਦੱਸ ਕੀ ਕਰਾਂ?
ਸੰਜੂ, ਛੋਟੇ ਦਾ ਫੋਨ ਆਇਆ, ਉਹ ਕਹਿੰਦਾ ਜੀਤੇ ਨੇ ਨਾ ਰਾਤ ਦਾ ਟੀਕਾ ਲਾ ਲਿਆ ਤੇ ਹਸਪੀਟਲ ਦਾਖਲ ਆ।
ਵੇਖਿਆ, ਤੂੰ ਮੇਰੇ ਭਰਾ ਦੇ ਪੈਰਾਂ 'ਚ ਕੰਡੇ ਬੀਜਦੀ ਨਾ, ਹੁਣ ਤੇਰੇ ਆਪਣੇ ਘਰ ਪਈ ਤੇ ਪਤਾ ਲੱਗ ਗਿਆ ਨਾ। ਤੇਰੀਆਂ ਇਹੀ ਗੱਲਾਂ ਕਰਕੇ ਉਹ ਵਿਗੜ ਗਿਆ। ਉਹ ਫੇਰ ਅੱਜ ਬੀਅਰ ਪੀ ਕੇ ਆ ਗਿਆ। ਹੁਣ ਤੇਰੇ ਭਰਾ ਦੇ ਘਰ ਨੂੰ ਲੱਗੀ ਆ ਤੇ ਤੈਨੂੰ ਪਤਾ ਲੱਗਾ ਨਾ।
ਸਿੰਮੀ, ਨਾ ਪੈਸੇ ਉਦੋਂ ਤੂੰ ਦਿੰਦੀ ਤੇ ਨਾ ਇਹ ਮੁੰਡਾ ਵਿਗੜਦਾ।
ਮੰਮੀ, ਤੂੰ ਨਹੀਂ ਸਮਝਦੀ, ਇਹ ਜਿਹੜੀਆਂ ਚਾਲਾਂ ਖੇਡਣ ਡਈ ਸੀ ਨਾ, ਉਹ ਇੱਥੇ ਪੁੱਠੀਆਂ ਪੈ ਗਈਆਂ। ਇਹ ਐਵੇਂ ਨਹੀਂ 2-2 ਹਜ਼ਾਰ ਉਹਨੂੰ ਦਿੰਦੀ ਵੀ ਉਹ ਖਰਾਬ ਹੋ ਜੇ ਤੇ ਕਿਸੇ ਮਾੜੀ ਸੰਗਤ 'ਚ ਪੈ ਜੇ। ਹੁਣ ਆਪਣੇ ਤੇ ਉਲਟੀ ਪਈ ਤੇ ਪਤਾ ਲੱਗਾ ਨਾ। ਕਦੇ ਵੀ ਨਾ ਕਿਸੇ ਲਈ ਖੱਡਾ ਨਹੀਂ ਖੋਦਣਾ ਚਾਹੀਦਾ। ਜੇ ਕਿਸੇ ਲਈ ਖੋਦੀਏ ਨਾ ਤੇ ਉਹਦੇ 'ਚ ਬੰਦਾ ਆਪ ਹੀ ਪੈਂਦਾ ਵਾ, ਜੋ ਅੱਜ ਤੇਰਾ ਹਾਲ ਹੋਇਆ ਵਾ।
ਸੰਜੂ, ਜੇ ਮੈਂ ਤੇਰੇ ਭਰਾ ਬਾਰੇ ਇਦਾਂ ਸੋਚਦੀ ਸੀ ਨਾ, ਤੇ ਅੱਜ ਮੇਰੇ ਭਰਾ ਨਾਲ ਹੀ ਇਦਾਂ ਹੋ ਗਿਆ। ਮੇਰੀ ਗੱਲ ਸੁਣੋ, ਫਿਰ ਉਹਦੀ ਹਾਲਤ ਜ਼ਿਆਦਾ ਖਰਾਬ ਆ ਤੇ ਮੈਂ ਫਿਰ ਜਾਨੀ ਆ ਹਸਪੀਟਲ।
ਚੱਲ ਇਦਾਂ ਕਰ, ਤੂੰ ਹੋਇਆ ਤੇ ਜਾ ਕੇ ਫੋਨ ਫਾਨ ਕਰਦੀ।
ਚਲੋ ਠੀਕ ਆ।